ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਲਾਈਵ ਹੋ ਰਿਹਾ ਵਾਂ ਹਸਪੀਟਲ ਜੀਰਾ ਦੇ ਵਿੱਚੋਂ, ਕਿਉਂਕਿ ਉਨੱਤੀ ਤਰੀਕ ਦੀ ਗੱਲ ਆ ਕਿ ਮੈਂ ਸਾਡੇ ਮਾਣਯੋਗ ਐਸਐਸਪੀ ਮੈਡਮ ਦੇ ਧਿਆਨ ਵਿੱਚ ਲਿਆਂਦਾ ਸੀ ਕਿ ਜਿਸ ਪਿੰਡ ਵਾਲਿਆਂ ਦੇ ਨਾਲ ਧੋਖਾ ਕੀਤਾ ਭਗਵੰਤ ਮਾਨ ਸਰਕਾਰ ਨੇ ਕਿ ਸ਼ਰਾਬ ਫੈਕਟਰੀ ਬੰਦ ਕਰਾਂਗੇ, ਪਰ ਅਜੇ ਤੱਕ ਨਹੀਂ ਕੀਤੀ। ਉਸ ਸ਼ਰਾਬ ਫੈਕਟਰੀ ਜਿੱਥੇ ਧਰਨਾ ਲੱਗਾ, ਉਸ ਪਿੰਡ ਦੇ ਵਿੱਚ ਮਸੂਰਵਾਲ ਕਲਾਂ ਦੇ ਜਿਹੜੇ ਸਾਡੇ ਬਜ਼ੁਰਗ, ਜਿਹੜੇ ਪ੍ਰਧਾਨ ਨੇ ਸਰਦਾਰ ਬਲਦੇਵ ਸਿੰਘ ਪੰਨੂ ਸਾਹਿਬ, ਜੋ ਕਿ ਪੈਂਤੀ ਸਾਲ ਤੋਂ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਚੱਲੇ ਆ ਰਹੇ ਨੇ, ਨਿਸ਼ਕਾਮ ਸੇਵਾ ਕਰਦੇ ਨੇ ਔਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਗੁਰੂ ਘਰ ਦੇ ਵਿੱਚ ਰਹਿ ਕੇ ਸੇਵਾ ਕਰਨੀ ਔਰ ਲੋਕਾਂ ਨੂੰ ਗੁਰੂ ਦੇ ਨਾਲ ਜੋੜਨਾ। ਔਰ ਅੱਜ ਇੱਕ ਗੁਰਸਿੱਖ ਸਿੱਖ ਦੇ ਨਾਲ ਉਨੱਤੀ ਤਰੀਕ ਨੂੰ ਇਹਦੇ ਪਿੰਡ ਦੇ ਜਿਹੜੇ ਕੁਝ ਲੋਕ ਨੇ, ਜਿਨ੍ਹਾਂ ਦਾ ਅਸੀਂ ਪੁਲਿਸ ਨੂੰ ਵੀ ਜਾਣਕਾਰੀ ਦਿੱਤੀ ਆ, ਉਹਨਾਂ ਨੇ ਤਿੰਨ ਮੋਟਰਸਾਈਕਲਾਂ ਤੇ ਆਣ ਕੇ, ਤਿੰਨ ਚਾਰ ਮੋਟਰਸਾਈਕਲਾਂ ਤੇ ਆਣ ਕੇ ਬਾਹਰੋਂ ਗੁੰਡੇ ਸੱਦ ਕੇ ਜਿਹੜੇ ਗੈਂਗਸਟਰਾਂ ਦੀਆਂ ਧਮਕੀਆਂ ਇਹਨਾਂ ਨੂੰ ਦਵਾਉਂਦੇ ਸੀ, ਉਹਨਾਂ ਨੇ ਘਰੇ ਆਣ ਕੇ, ਜਦੋਂ ਇਹ ਘਰੇ ਅੰਦਰ ਵੜਨ ਲੱਗੇ ਆ, ਆਪਦੇ ਘਰ ਦੇ ਅੰਦਰ ਗੁਰਦੁਆਰਾ ਸਾਹਿਬ ਤੋਂ ਆ ਰਹੇ ਸੀ, ਤਾਂ ਉਦੋਂ ਇਹਨਾਂ ਦੇ ਆਣ ਕੇ ਗਲ ਪਏ ਔਰ ਇਹਨਾਂ ਦੇ ਗਲ ਪੈ ਕੇ ਇਹਨਾਂ ਨੂੰ ਕੁੱਟਿਆ, ਇਹਨਾਂ ਦੀ ਪੱਗ ਲਾਹੀ ਔਰ ਆਹ ਵਾਲ ਜਿਹੜੇ ਨੇ, ਆ ਇਹਨਾਂ ਦੀ ਦਾੜ੍ਹੀ ਦੇ ਵਾਲ ਨੇ, ਆ ਇਹਨਾਂ ਦੀ ਦਾੜ੍ਹੀ ਦੀ ਜਿਹੜੀ ਆ ਵਾਲ ਪੱਟੇ, ਕੇਸਾਂ ਦੀ ਬੇਅਦਬੀ ਕੀਤੀ, ਪੱਗ ਲਾਹੀ। ਔਰ ਪੱਗ ਲਾਹੁਣ ਤੋਂ ਬਾਅਦ ਦੇ ਵਿੱਚ ਜਦੋਂ ਮੈਨੂੰ ਪਤਾ ਲੱਗਾ ਕਿ ਇੱਕ ਸਾਡੇ ਗੁਰਸਿੱਖ ਪ੍ਰਧਾਨ ਦੇ ਨਾਲ ਇਹ ਮਾੜੀ ਘਟਨਾ ਵਾਪਰੀ, ਤਾਂ ਮੈਂ ਕਿਹਾ ਕਿ ਲੋਕ ਇਹੋ ਜਿਹਾ ਬਦਲਾਅ ਨਹੀਂ ਸੀ ਚਾਹੁੰਦੇ ਡੀਜੀਪੀ ਸਾਹਿਬ। ਔਰ ਭਗਵੰਤ ਮਾਨ ਜੀ, ਇੱਕ ਬੇਨਤੀ ਕਰਨੀ ਚਾਹੁੰਦਾ, ਮੁਲਾਜ਼ਮ ਲਾਓ ਜ਼ਰੂਰ, ਕਾਬਲ ਮੁਲਾਜ਼ਮ ਲਾਓ, ਆ ਡੀਐਸਪੀ ਜੀਰਾ ਵਰਗੇ ਸ਼ਰਾਬੜ ਨਾ ਲਾਓ ਜਿਨ੍ਹਾਂ ਨੂੰ ਪਤਾ ਹੀ ਨਹੀਂਗਾ, ਜਦੋਂ ਮਰਜ਼ੀ ਦਿਨੇ ਮਰਜ਼ੀ ਇਹਨਾਂ ਨੂੰ ਚੈੱਕ ਕਰ ਲਓ, ਦਾਰੂ ਨਾਲ ਰੱਜੇ ਹੁੰਦੇ ਆ। ਲਾਅ ਐਂਡ ਆਰਡਰ ਦੀ ਜਿੰਨੀ ਮਾੜੀ ਸਥਿਤੀ ਜੀਰੇ ਹਲਕੇ ਦੇ ਵਿੱਚ ਆ, ਓਨੀ ਮੈਂ ਨਾ ਸਾਰੇ ਪੰਜਾਬ 'ਚ ਨਹੀਂ ਹੋ ਸਕਦੀ। ਆ ਦਿਨ ਦਿਹਾੜੇ ਥੋੜੇ ਦਿਨ ਪਹਿਲਾਂ ਇੱਕ ਮੈਂ ਪਰਸੋਂ ਚੌਥ ਵੀਡੀਓ ਪਾਈ, ਕਿਰਪਾਨਾਂ ਦੇ ਨਾਲ ਮੁੰਡਾ ਵੱਢਤਾ। ਔਰ ਇਸੇ ਤਰ੍ਹਾਂ ਹੀ ਉਨੱਤੀ ਤਰੀਕ ਨੂੰ ਜਦੋਂ ਮੈਂ ਐਸਐਚਓ ਸਰਦਾਰ ਬਚਨ ਸਿੰਘ ਨੂੰ ਫੋਨ ਕੀਤਾ, ਮੈਂ ਕਿਹਾ ਐਸਐਚਓ ਸਾਹਿਬ, ਉੱਥੇ ਮੋਟਰਸਾਈਕਲ ਉਹ ਛੱਡ ਕੇ ਭੱਜ ਗਿਆ, ਮੋਟਰਸਾਈਕਲ ਆਪਦਾ ਮੰਗਾ ਲਓ, ਉਹ ਇਹਨਾਂ ਦੇ ਘਰੇ ਖੜਾ। ਇਹਨਾਂ ਦੇ ਜਦੋਂ ਪਿੰਡ ਵਾਲਿਆਂ ਨੇ ਜਾ ਕੇ ਇਹਨਾਂ ਨੂੰ ਛੁਡਾਇਆ ਔਰ ਜਦੋਂ ਪਿੰਡ ਵਾਲੇ ਇਕੱਠੇ ਹੋਣ ਲੱਗੇ ਤਾਂ ਆਪਦਾ ਮੋਟਰਸਾਈਕਲ ਵੀ ਛੱਡ ਕੇ ਭੱਜ ਗਏ ਔਰ ਪੁਲਿਸ ਨੇ ਉੱਥੋਂ ਮੋਟਰਸਾਈਕਲ ਵੀ ਲੈ ਜਾਂਦਾ ਔਰ ਨਹੀਂ ਲੈ, ਅਜੇ ਵੀ ਉੱਥੇ ਪਿਆ।
ਅਜੇ ਵੀ ਮੋਟਰਸਾਈਕਲ ਉੱਥੇ ਪਿਆ, ਉਨੱਤੀ ਤਰੀਕ ਤੋਂ ਲੈ ਕੇ ਅੱਜ ਛੇ ਤਰੀਕ ਹੋ ਗਈ ਹੈ ਔਰ ਪੁਲਿਸ ਦੇ ਦੱਸਣ ਦੇ ਬਾਵਜੂਦ ਅੱਜ ਵੀ ਮੋਟਰਸਾਈਕਲ ਜਿਹੜਾ ਉਹ ਪ੍ਰਧਾਨ ਦੇ ਘਰ ਦੇ ਵਿੱਚ ਉਹਨਾਂ ਦਾ ਪਿਆ ਹੈ। ਔਰ ਇਸ ਦੇ ਨਾਲ ਨਾਲ ਅਗਲੇ ਦਿਨ ਉਹਨਾਂ ਤੇ ਤਾਂ ਕੀ ਕਾਰਵਾਈ ਕਰਨੀ ਸੀ, ਅਗਲੇ ਦਿਨ ਐਸਐਚਓ ਬਚਨ ਸਿੰਘ ਸਵੇਰੇ ਤੜਕੇ ਇਹਨਾਂ ਦੇ ਕੋਲ ਆਉਂਦਾ ਹੈ ਔਰ ਇਹ ਦੱਸਣਗੇ ਕਿ ਇਹਨਾਂ ਨੂੰ ਆਣ ਕੇ ਉਹਨੇ ਕੀ ਕਿਹਾ। ਮੈਂ ਤਾਂ ਇਹ ਕੱਲੀ ਕੱਲੀ ਗੱਲ ਲਾਈਵ ਹੋ ਰਿਹਾ ਕਿਉਂਕਿ ਹਰੇਕ ਬੰਦਾ ਕਹਿੰਦਾ ਯਾਰ ਕੋਈ ਗੱਲ ਮਨ ਘੜਤ ਨਾ ਹੋਵੇ। ਇਹਨਾਂ ਦੇ ਮੂੰਹੋਂ ਸੁਣੋ ਕਿ ਇਹਨਾਂ ਨੂੰ ਐਸਐਚਓ ਨੇ ਆਣ ਕੇ ਕੀ ਬੋਲਿਆ, ਕੀ ਇਹਨਾਂ ਨੂੰ ਕਿਹਾ ਔਰ ਫਿਰ ਇਸ ਪਰਿਵਾਰ ਨੂੰ ਔਰ ਇਸ ਗੁਰੂ ਦੇ ਸਿੱਖ ਨੂੰ ਇਨਸਾਫ ਦਿਵਾਉਣ ਲਈ ਅਸੀਂ ਇੱਥੋਂ ਤੱਕ ਮੈਂ ਐਸਐਸਪੀ ਸਾਹਿਬ ਨੂੰ ਕਿਹਾ ਜੀ ਸਾਨੂੰ ਧਰਨਾ ਲਾਉਣਾ ਪਊ ਕਿ ਅੱਜ ਜੇ ਗੁਰਦੁਆਰੇ ਦੇ ਪ੍ਰਧਾਨ ਦੀ ਪੱਗ ਲਹਿ ਸਕਦੀ ਹੈ, ਅੱਜ ਜੇ ਗੁਰਦੁਆਰੇ ਦੇ ਪ੍ਰਧਾਨ ਦੀ ਦਾੜ੍ਹੀ ਪੁੱਟੀ ਜਾ ਸਕਦੀ ਆ, ਕੇਸਾਂ ਦੀ ਬੇਅਦਬੀ ਹੋ ਸਕਦੀ ਹੈ, ਤੇ ਤੁਸੀਂ ਦੱਸੋ ਕਿ ਦੂਜੇ ਬੰਦੇ ਕਿੱਥੇ ਸੇਫ ਆ ਬਈ? ਇਹਨਾਂ ਦਾ ਕਿਸੇ ਨਾਲ ਲੈਣ ਨਹੀਂ, ਕਿਸੇ ਨਾਲ ਦੇਣ ਨਹੀਂ। ਐਦੂੰ ਪਹਿਲਾਂ ਵੀ ਤਿੰਨ ਚਾਰ ਵਾਰੀ ਇਹਨਾਂ ਨੂੰ ਕੁੱਟਿਆ ਗਿਆ ਔਰ ਪੁਲਿਸ ਨੇ ਦਬਾ ਕੇ ਧਮਕਾ ਕੇ ਇਹਨਾਂ ਦਾ ਜਿਹੜਾ ਰਾਜੀਨਾਮਾ ਕਰਾ ਦਿੱਤਾ, ਕਿਉਂਕਿ ਇਹ ਮਾਤੜ ਬੰਦੇ ਨੇ ਵਿਚਾਰੇ ਗੁਰੂ ਘਰ ਨਾਲ ਜੁੜੇ ਆ, ਇਹਨਾਂ ਦਾ ਕੋਈ ਹੈ ਨਹੀਂਗਾ ਕਿ ਅਸੀਂ ਕਿਸੇ ਨਾਲ ਲੜਾਈ ਝਗੜਾ ਕਰੀਏ। ਇਸ ਕਰਕੇ ਮੈਂ ਉਹਨਾਂ ਦੇ ਬੇਟੇ ਨੂੰ ਕਹਾਂਗਾ ਪ੍ਰਧਾਨ ਜੀ ਦੇ ਕਿ ਉਹ ਜ਼ਰੂਰ ਦੱਸਣ ਕਿ ਅਗਲੇ ਦਿਨ ਐਸਐਚਓ ਕਿੰਨੇ ਵਜੇ ਆਇਆ ਤੇ ਇਹਨਾਂ ਨੂੰ ਕੀ ਕਹਿ ਕੇ ਗਿਆ ਤੇ ਹੁਣ ਤੱਕ ਕੀ ਕਾਰਵਾਈ ਹੋਈ।
ਸਤਿ ਸ੍ਰੀ ਅਕਾਲ ਜੀ। ਜਦੋਂ ਉਨੱਤੀ ਤਰੀਕ ਨੂੰ ਸ਼ਾਮ ਨੂੰ ਛੇ ਛੇ ਵਜੇ ਦਾ ਕਰੀਬ ਦਾ ਟਾਈਮ ਸੀਗਾ ਜਦੋਂ ਲੜਾਈ ਹੋਈ ਆ, ਜਦੋਂ ਇਹਨਾਂ ਦੇ ਗਲ ਪਏ, ਮੈਂ ਆਪਦੇ ਕੰਮ ਤੇ ਗਿਆ ਸੀ, ਮੈਂ ਮੌਕੇ ਤੇ ਮੌਜੂਦ ਵੀ ਨਹੀਂ ਸੀਗਾ। ਉਹਨਾਂ ਨੇ ਮੇਰਾ ਨਾਂ ਵੀ ਤੇ ਅੱਗੇ ਮੇਰਾ ਚੌਦਾਂ ਸਾਲ ਦਾ ਬੇਟਾ ਉਹਦਾ ਨਾਂ ਵੀ ਲਿਖਾਤਾ। ਤੇ ਦੂਜੇ ਦਿਨ ਜ- ਅਸੀਂ ਉਦਣ ਹੀ ਜ- ਜਦੋਂ ਸ਼ਾਮ ਨੂੰ ਇਹਨੂੰ ਲੈ ਕੇ ਆਏ, ਇਹਦੀ ਦਾੜ੍ਹੀ ਪੁੱਟੀ, ਵਾਲ ਪੱਟੇ, ਜਦੋਂ ਮੈਨੂੰ ਪਤਾ ਲੱਗਾ ਮੈਂ ਵੀ ਆਇਆ ਮੌਕੇ ਤੇ ਮੌਜੂਦ, ਬਹੁਤ ਘੱਟ ਸੀਗਾ। ਵਾਪਸ ਮੈਂ ਕੰਮ ਤੋਂ ਆਇਆ ਤੇ ਦੂਸਰੇ ਦਿਨ ਸਵੇਰ ਜਦੋਂ ਹਸਪਤਾਲ ਦੇ ਵਿੱਚ ਐਸਓ ਸਾਹਿਬ ਆਏ, ਮੈਂ ਨਹੀਂ ਜਾਣਦਾ ਸੀ, ਕਹਿੰਦਾ ਮੈਂ ਐਸਐਚਓ ਹਾਂ। ਐਸਐਚਓ ਬਚਨ ਸਿੰਘ ਆਏ, ਉਹਨਾਂ ਨੇ ਮੈਨੂੰ ਕਿਹਾ ਤੇ ਆ ਕੇ ਤੇ ਮੈਂ ਸਤਿ ਸ੍ਰੀ ਅਕਾਲ ਬੁਲਾਈ, ਮੈਂ ਸਤਿ ਸ੍ਰੀ ਅਕਾਲ, ਜਿਹੜੇ ਨਾਲ ਦੇ ਸੀ ਉਹ ਕਹਿੰਦੇ ਐਸਐਚਓ ਸਾਹਿਬ ਆ, ਮੈਨੂੰ ਕਹਿੰਦੇ ਐਂ ਕਰ ਦਿਆਂਗੇ, ਜਿਉਂ ਕਰ ਦਿਆਂਗੇ, ਭਾਜੋ ਤੁਸੀਂ ਝੂਠਾ ਬਣਾਉਣੇ ਆ, ਫਲਾਨਾ ਬਣਾਉਣੇ, ਧਮਕਾ ਬਣਾਉਣੇ, ਮੈਨੂੰ ਧਮਕੀਆਂ ਦੇਣ ਲੱਗ ਗਿਆ। ਅਸੀਂ ਚੱਲ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਚਲੋ ਕੋਈ ਗੱਲ ਨਹੀਂ, ਜਿਵੇਂ ਪੰਚਾਇਤ ਕਰੂਗੀ ਉਵੇਂ ਕਰਦੇ ਆ। ਮੈਂ ਡਰ ਗਿਆ, ਪਰ ਉਹਨਾਂ ਨੇ ਮੈਨੂੰ ਬਹੁਤ ਮੰਦੀ ਸ਼ਬਦਾਵਲੀ ਬੋਲੀ, ਗਾਲੀ ਗਲੋਚ ਕੀਤਾ ਕਿ ਜਾਓ ਭਾਜੋ ਛੁੱਟੀ ਲੈ ਕੇ, ਪ- ਇਹੋ ਜਿਹੀਆਂ ਧਮਕੀਆਂ ਦਿੰਦੇ ਰਹੇ, ਅਸੀਂ ਐਂ ਕਰ ਦਿਆਂਗੇ, ਜਿਉਂ ਕਰ ਦਿਆਂਗੇ। ਇੱਕ ਤਾਂ ਸਾਡੇ ਤੇ ਨਜਾਇਜ਼ ਹੀ ਆ, ਤੀਜੀ ਚੌਥੀ ਵਾਰੀ ਹੋ ਗਿਆ ਇਹ। ਅਸੀਂ ਤਿੰਨ ਵਾਰੀ ਅੱਗੇ ਪੰਚਾਇਤ ਦੇ ਮੋਹਰਬਾਰ ਬੰਦਿਆਂ ਨੇ ਅਸੀਂ ਕਿਹਾ ਕਰਕੇ ਅਸੀਂ ਕਿਹਾ ਯਾਰ ਚਲੋ ਆਪਦਾ ਕੰਮ ਕਰਦੇ ਆ, ਖਾਂਦੇ ਆ, ਗਰੀਬ ਬੰਦੇ ਆ, ਵੀ ਆਪਦਾ ਕੰਮ ਕਰਦੇ ਆ, ਵੀ ਨਹੀਂ ਅਸੀਂ ਜਿਵੇਂ ਸਾਨੂੰ ਪੰਚਾਇਤ ਦਾ ਫੈਸਲਾ ਆਇਆ ਅਸੀਂ ਉਵੇਂ ਮੰਨਦੇ ਰਹੇ ਆ। ਪਰ ਉਹਨਾਂ ਨੇ ਹੁਣ ਫੇਰ ਆ ਨਜਾਇਜ਼ ਸਾਡੇ ਨਾਲ ਕੁੱਟਮਾਰ ਕੀਤੀ ਆ। ਸਾਨੂੰ ਅੱਗੇ ਤੋਂ ਵੀ ਇਹਨਾਂ ਨੂੰ ਇੱਕ ਇਹ ਖਤਰਾ ਹੀ ਆ ਇਹਨਾਂ ਤੋਂ ਵੀ ਕੀ ਕਰਦੇ, ਸਾਨੂੰ ਹਜੇ ਤੱਕ ਵੀ ਇਹਨਾਂ ਨੂੰ ਵੀ ਪੁਲਿਸ ਨੇ ਸਾਨੂੰ ਕੋਈ ਵਿਸ਼ਵਾਸ ਨਹੀਂ ਦਵਾਇਆ ਕੀ ਕੀਤਾ।
ਗੱਲ ਇਹ ਆ ਕਿ ਮੈਂ ਦੋਸਤੋ ਦੱਸਣਾ ਚਾਹੁੰਦਾ ਕਿ ਜਦੋਂ ਅਗਲੇ ਦਿਨ ਇਹਨਾਂ ਨੇ ਮੈਨੂੰ ਦੱਸਿਆ ਮੈਨੂੰ ਕਹਿੰਦੇ ਕਿ ਐਸਐਚਓ ਸਾਨੂੰ ਗਾਲੀ ਗਲੋਚ ਕਰਕੇ ਗਿਆ ਹੈ, ਸਾਨੂੰ ਮਾੜਾ ਬੋਲ ਕੇ ਗਿਆ ਹੈ।
ਇਨਸਾਫ ਮਿਲਣਾ ਚਾਹੀਦਾ।
ਮੈਂ ਐਸਐਚਓ ਸਾਹਿਬ ਨੂੰ ਫੋਨ ਲਾਇਆ ਤੇ ਐਸਐਚਓ ਸਾਹਿਬ ਨੇ ਮੇਰਾ ਫੋਨ ਨਾ ਚੱਕਿਆ। ਮੈਂ ਤੁਰੰਤ ਐਸਐਸਪੀ ਮੈਡਮ ਨੂੰ ਮੈਂ ਫੋਨ ਲਾਇਆ, ਮੈਂ ਕਿਹਾ ਮੈਡਮ ਤੁਸੀਂ law and law and order ਦੀ ਸਥਿਤੀ ਬਣਾਉਣਾ ਇੱਕ ਐਸਐਸਪੀ ਦੀ ਜ਼ਿੰਮੇਵਾਰੀ, ਔਰ ਮੈਂ ਕਿਹਾ ਕਿ ਜੇ ਜੇ ਇੱਕ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਦੇ ਹਾਲਾਤ ਨੇ, ਔਰ ਇਹ ਉਹ ਪਿੰਡ ਆ ਜਿਹੜਾ ਪਿੰਡ ਅੱਜ ਕਈਆਂ ਮੈਂ ਤਾਂ ਕਹਾਂਗਾ ਸਾਲਾਂ ਭਰ ਜਿਹੜੇ ਧਰਨਾ ਲਾ ਕੇ ਬੈਠੇ ਆ, ਧਰਨਾਕਾਰੀ ਨੇ, ਔਰ ਇਹ ਪੰਜਾਬ ਦੇ ਜਿੱਥੋਂ ਜਿੱਥੋਂ ਧਰਨਾਕਾਰੀ ਆਏ ਉਹਨਾਂ ਦੀ ਸੇਵਾ ਕੀਤੀ ਇਹਨਾਂ। ਔਰ ਮੈਂ ਕਿਹਾ ਜੇ ਇਹੋ ਜਿਹੀ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਸੇਵਾ ਹੋ ਰਹੀ ਆ ਕਿ ਤੁਹਾਡਾ ਐਸਐਚਓ ਜਾ ਕੇ ਇੱਕ ਗੁਰਦੁਆਰੇ ਦੇ ਪ੍ਰਧਾਨ ਨੂੰ ਦਾਬੇ ਮਾਰੇ, ਉਹਨੂੰ ਕਹੇ ਕਿ ਆਪਦੀ ਛੁੱਟੀ ਲੈ ਕੇ ਚਲਾ ਜਾ, ਨਹੀਂ ਤਾਂ ਮੈਂ ਤੇਰੇ ਤੇ ਪਰਚਾ ਦੇ ਦੂੰ। ਔਰ ਇਹਨਾਂ ਦੇ ਚੌਦਾਂ ਸਾਲ ਦੇ ਪੋਤੇ ਤੇ ਵੀ ਮੈਨੂੰ ਪਤਾ ਲੱਗਾ ਕਿ ਪਰਚਾ ਦਰਜ ਕਰ ਦਿੱਤਾ ਇਹਨਾਂ ਦੇ ਦੱਸਣ ਮੁਤਾਬਕ। ਤਾਂ ਮੈਡਮ ਨੇ ਮੈਨੂੰ ਕਿਹਾ, ਮੈਨੂੰ ਉਹਨਾਂ ਨੇ ਤਸੱਲੀ ਦਿੱਤੀ ਔਰ ਉਦੋਂ ਬਾਅਦ ਬਿਆਨ ਹੋ ਗਏ। ਅੱਜ ਬਿਆਨਾਂ ਦੇ ਵਿੱਚ ਮੈਨੂੰ ਇਹ ਪਤਾ ਲੱਗਾ ਕਿ ਜਿਹੜੇ ਦੋਸ਼ੀ ਨੇ, ਜਿਨ੍ਹਾਂ ਨੇ ਮੁੰਡੇ ਬਾਹਰੋਂ ਗੁੰਡੇ ਸੱਦੇ, ਅੱਜ ਉਹਨਾਂ ਤੇ ਕੋਈ ਕਾਰਵਾਈ ਨਹੀਂ, ਉਹਨਾਂ ਤੇ ਕੋਈ ਪਰਚਾ ਨਹੀਂ। ਅੱਜ ਇਹਨਾਂ ਨੂੰ ਇਹ ਦਾ ਕਹਿਤਾ ਕਿ ਤੁਹਾਡੇ ਚੌਦਾਂ ਸਾਲ ਦੇ ਪੋਤਰੇ ਤੇ ਪਰਚਾ ਦੇਵਾਂਗੇ, ਔਰ ਚੌਦਾਂ ਸਾਲ ਦੇ ਵੀ ਦੀ ਗੱਲ ਛੱਡ ਦਿਓ, ਆ ਜਿਹੜਾ ਮੁੰਡਾ ਆ ਧਰਮਕੋਟ ਏਰੀਏ ਦਾ ਰਹਿਣ ਵਾਲਾ, ਮਨਾਵਾ ਪਿੰਡਾਂ ਦਾ, ਔਰ ਜੀਰੇ ਇੱਕ ਕੋਰੀਅਰ ਕੰਪਨੀ ਆ, ਕੁਲਵਿੰਦਰ ਸਿੰਘ ਇਹਦਾ ਨਾਂ ਹੈ, ਇਹ ਉਸ ਕੋਰੀਅਰ ਕੰਪਨੀ 'ਚ ਕੰਮ ਕਰਦਾ। ਔਰ ਉਹ ਜਿਹੜੀ ਕੋਰੀਅਰ ਕੰਪਨੀ ਆ ਉਹ ਸਿਰਫ ਇਹ ਕਮਿਸ਼ਨ ਦੇ ਉੱਤੇ ਅਗਲੇ ਦੇ ਘਰੇ ਜਿੰਦਾ ਕੋਰੀਅਰ ਆਉਂਦਾ, ਇੱਕ ਪਾਰਸਲ ਪਿੱਛੇ ਤੇਰਾਂ ਰੁਪਏ ਮਿਲਦੇ ਨੇ। ਇਹ ਉੱਨੀਆਂ ਸਾਲਾਂ ਦਾ ਬੱਚਾ, ਇਹਦਾ ਭਰਾ ਹੈ ਜਿਹੜਾ ਕੰਮ ਕਰਦਾ ਨਾਲ ਕੋਰੀਅਰ ਕੰਪਨੀ, ਇਹ ਮਸੂਰ ਦੇ ਵਿੱਚ ਮਸੂਰਵਾਲ ਦੇ ਵਿੱਚ ਕੋਰੀਅਰ ਦੇਣ ਲਈ ਗਿਆ। ਔਰ ਐਸਐਚਓ ਨੇ ਕੀ ਕੀਤਾ ਕਿ ਇਹਨਾਂ ਦੋਵਾਂ ਭਰਾਵਾਂ ਨੂੰ ਚੁੱਕ ਲਿਆ। ਤੁਸੀਂ ਮੈਨੂੰ ਦੱਸੋ ਵੀ ਇਹ ਗੈਂਗਸਟਰ ਲੱਗਦੇ ਨੇ? ਇਹ ਬੌਰੀਆ ਸਿੱਖ ਬਰਾਦਰੀ ਦੇ ਨਾਲ ਸੰਬੰਧਿਤ ਨੇ ਔਰ ਇਹ ਮਿਹਨਤ ਕਰਕੇ ਆਪਦੀ ਰੋਜੀ ਰੋਟੀ ਕਮਾਉਂਦੇ ਨੇ, ਕਿਉਂਕਿ ਇਹਨਾਂ ਕੋਲ ਜ਼ਮੀਨ ਨਹੀਂ ਭਗਵੰਤ ਮਾਨ ਜੀ ਕਿ ਜ਼ਮੀਨ ਵੇਚ ਕੇ ਆਪਦੇ ਬੱਚੇ ਕੈਨੇਡਾ ਭੇਜ ਸਕਣ। ਤੇਰਾਂ ਤੇਰਾਂ ਰੁਪਈਆਂ ਦੇ ਬੱਚੇ ਆਪਦੇ ਪਰਿਵਾਰ ਦਾ, ਆਪਦੇ ਘਰ ਦਾ ਖਰਚਾ ਚਲਾਉਂਦੇ ਨੇ ਔਰ ਇਹ ਜਰੇ ਨਹੀਂ ਜਾਂਦੇ ਤੁਹਾਡੀ ਪੰਜਾਬ ਪੁਲਿਸ ਤੋਂ। ਆ ਜਦੋਂ ਦਾ ਤੁਹਾਡਾ ਐਸਐਚਓ ਬਚਨ ਸਿੰਘ ਆਇਆ ਉਦੋਂ ਤੇ ਕਈ ਇਹੋ ਜਿਹੇ ਕੇਸ ਦਿਆਂਗਾ ਕਿ ਪਿਸਤੌਲ ਚੋਰੀ ਕੋਈ ਕਰਦਾ ਤੇ ਪਾਉਂਦੇ ਕਿਸੇ ਤੇ ਆ, ਔਰ ਜੇ ਉਹ ਘਰ ਵਾਲਾ ਕਹਿੰਦਾ ਕਿ ਸਾਡੇ ਘਰੋਂ ਪਿਸਤੌਲ ਚੋਰੀ ਹੋਇਆ ਤਾਂ ਉਹਨੂੰ ਕਹਿ ਦਿੰਦੇ ਆ ਕਿ ਅਸੀਂ ਤੇਰੇ ਤੇ ਕਾਰਵਾਈ ਕਰਾਂਗੇ। ਮੈਂ ਇਹ ਵੀ ਐਸਐਸਪੀ ਸਾਹਿਬ ਨੂੰ ਦਰਖਾਸਤ ਭੇਜੀ ਹੋਈ ਹੈ। ਇਹ ਇਸ ਕਰਕੇ ਅੱਜ ਗੱਲ ਇਸ ਮੁੱਦੇ ਤੇ ਕਰਾਂਗੇ। ਥੋੜੇ ਦਿਨਾਂ 'ਚ ਇਹ ਵੀ ਜਿਹੜੀ ਗੱਲ ਆ ਉਹ ਪਰਿਵਾਰ ਨੂੰ ਨਾਲ ਬਿਠਾ ਕੇ ਕਿ ਉਹਨਾਂ ਨਾਲ ਕੀ ਤਸ਼ੱਦਦ ਹੋਇਆ ਉਹਨਾਂ ਦੀ ਵੀ ਜਾਣਕਾਰੀ ਦਿਆਂਗਾ। ਇਹ ਮੁੰਡੇ ਨੂੰ ਚੁੱਕ ਕੇ ਕਿਵੇਂ ਲੈ ਕੇ ਜਾਂਦਾ ਹੈ ਬਚਨ ਸਿੰਘ ਐਸਐਚਓ ਔਰ ਕਿਵੇਂ ਇਹਦੇ ਨਾਲ ਕੁੱਟਮਾਰ ਕਰਦਾ ਹੈ, ਕਿਉਂਕਿ ਮੈਂ ਚੰਡੀਗੜ੍ਹੋਂ ਸਿੱਧਾ ਆਇਆ ਜਦੋਂ ਮੈਨੂੰ ਪਤਾ ਲੱਗਾ ਕਿ ਪ੍ਰਧਾਨ ਉਨੱਤੀ ਤਰੀਕ ਦਾ ਦਾਖਲਾ, ਉਹਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ।
ਔਰ ਇਹ ਕੁਲਵਿੰਦਰ ਸਿੰਘ ਜਿਹਨੂੰ ਕੱਲ ਜਿਹਨੂੰ ਕੁੱਟਿਆ ਗਿਆ, ਜਲੀਲ ਕੀਤਾ ਗਿਆ ਇੱਕ ਗਰੀਬ ਘਰ ਦੇ ਮੁੰਡੇ ਨੂੰ, ਆ ਜਿਵੇਂ ਮੁੱਖ ਮੰਤਰੀ ਉੱਥੇ ਐਸਸੀ ਜਿਹੜਾ ਸਾਡਾ ਆਦਮਪੁਰ ਤੋਂ ਜਿਹੜੇ ਸੁਖਵਿੰਦਰ ਕੋਟਲੀ ਜੀ ਆ, ਜਿਵੇਂ ਉਹਨਾਂ ਨੂੰ ਜਲੀਲ ਕੀਤਾ, ਇਸੇ ਤਰ੍ਹਾਂ ਇਹਨਾਂ ਦੇ ਐਸਐਚਓ ਨੇ ਜਿਹੜਾ ਇਸ ਕੁਲਵਿੰਦਰ ਸਿੰਘ ਨੂੰ ਜਲੀਲ ਕੀਤਾ। ਇਹ ਦੱਸੂਗਾ ਇਹਨੂੰ ਕੱਲ ਕਿੰਨੇ ਵਜੇ ਚੱਕਿਆ, ਕਿੱਥੋਂ ਚੱਕਿਆ, ਕਿੱਥੇ ਲੈ ਕੇ ਗਏ। ਤੇ ਉਦੋਂ ਬਾਅਦ ਸਾਡੇ ਨਾਲ ਪਿੰਡ ਦੇ ਸਰਪੰਚ ਗੁਰਮੇਲ ਸਿੰਘ ਜੀ ਵੀ ਨੇ, ਜਿਨ੍ਹਾਂ ਨੇ ਇਹ ਉੱਥੇ ਸਾਬਤ ਕੀਤਾ ਕਿ ਇਹ ਮੁੰਡੇ ਦਾ ਕਸੂਰ ਕੋਈ ਨਹੀਂ। ਔਰ ਉਦੋਂ ਬਾਅਦ ਚ ਇਹਨੂੰ ਕੁਆਟਰ ਚ ਆ ਕੇ ਜਿੱਥੇ ਜਿੱਥੇ ਵੀ ਇਹਦੇ ਨਾਲ ਤਸ਼ੱਦਦ ਕੀਤਾ, ਇਹਦੇ ਮੂੰਹ ਜ਼ਬਾਨੀ ਸੁਣੋ। ਔਰ ਇਹਨੂੰ ਔਰ ਪ੍ਰਧਾਨ ਜੀ ਨੂੰ ਇਨਸਾਫ ਦਿਵਾਉਣ ਲਈ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਡੀਜੀਪੀ ਦੇ ਕੰਨ ਖੁੱਲ ਸਕਣ, ਭਗਵੰਤ ਮਾਨ ਤੱਕ ਪਹੁੰਚ ਸਕੇ, ਪਤਾ ਲੱਗ ਸਕੇ ਕਿ ਕਿਹੋ ਜਿਹੀ ਗੁੰਡਾਗਰਦੀ ਤੇ ਪੁਲਿਸ ਉਤਰੀ ਹੋਈ ਆ। ਹੁਣ ਮੈਂ ਕੁਲਵਿੰਦਰ ਸਿੰਘ ਨੂੰ ਕਹਾਂਗਾ ਕਿ ਇਹ ਆਪਦੀ ਜਾਣਕਾਰੀ ਜਿਹੜੀ ਉਹ ਦਵੇ। ਬੇਟਾ, ਆਪਦਾ ਨਾਂ ਦੱਸ ਕੇ ਸਾਰਾ ਕੁਝ ਪਿੰਡ।
ਮੇਰਾ ਨਾਮ ਕੁਲਵਿੰਦਰ ਹੈ ਜੀ, ਮੈਂ ਜੀਰੇ 'ਚ ਕੰਮ ਕਰਦਾ ਈ ਕਾਰਡ ਕੰਪਨੀ 'ਚ। ਤੇ ਮੈਂ ਨਾ ਕੱਲ੍ਹ ਕੱਲ੍ਹ ਗਿਆ ਸੀਗਾ ਮਸੂਰਵਾਰ ਤੇ ਮੁੰਡੇ ਦਾ ਪਾਰਸਲ ਸੀਗਾ। ਮੈਂ ਉਹਦੇ ਕੋਲ ਗਿਆ ਤੇ ਮੈਨੂੰ ਕਹਿੰਦਾ ਮੇਰਾ ਪਾਰਸਲ ਆ। ਮੈਂ ਕਿਹਾ ਚੱਲ ਮੈਂ ਆ ਗਿਆ ਜੀ, ਤੇ ਮੈਂ ਚਲਾ ਗਿਆ ਉਹਦੇ ਕੋਲੇ। ਤੇ ਉਹ ਮੈਨੂੰ ਕਹਿੰਦਾ ਨਾ ਮੈਂ ਕਾਲ ਲਾਉਣੀ ਆ, ਕਿਸੇ ਮੁੰਡੇ ਦਾ ਪਾਰਸਲ ਆ ਇਹ। ਮੈਂ ਕਿਹਾ ਚੱਲ ਲਾ ਲਾ। ਮੈਂ ਕਿਹਾ, ਮੈਂ ਕਹਿੰਦਾ ਮੇਰੇ ਫੋਨ ਤੇ ਲੱਗਦਾ ਨਹੀਂ ਪਿਆ। ਮੈਂ ਕਿਹਾ ਚੱਲ ਲਾ ਲਾ, ਮੇਰੇ ਫੋਨ ਤੇ ਲਾ ਲਾ। ਤੇ ਮੈਂ ਉਹਨੂੰ ਆਪਦਾ ਫੋਨ ਫੜਾਤਾ ਤੇ ਉਹ ਤੋਂ ਬਾਅਦ ਉਹਨੇ ਕਾਲ ਚੱਕੀ ਨਹੀਂ, ਤੇ ਦੋ ਕੁ ਮਿੰਟਾਂ ਨੂੰ ਉਹਨੇ ਮੈਨੂੰ ਬੈਕ ਕਾਲ ਕੀਤੀ ਮੁੰਡੇ ਨੇ। ਮੈਨੂੰ ਕਹਿੰਦਾ ਹਾਂ ਵੀਰੇ ਕਿੱਥੋਂ ਬੋਲਦਾ? ਮੈਂ ਕਿਹਾ ਵੀਰੇ ਮੈਂ ਜੀਰੇ ਤੋਂ ਕੰਮ ਬੋਲਦਾ ਪਿਆ, ਇਹ ਈ ਕਾਰਡ ਕੰਪਨੀ ਚੋਂ। ਅੱਛਾ ਕਹਿੰਦਾ, ਇਹ ਕਹਿੰਦਾ ਮੈਨੂੰ ਕਹਿੰਦਾ, ਮੈਂ ਕਿਹਾ ਤੁਹਾਡਾ ਕੋਰੀਅਰ ਆਇਆ ਵਾ। ਕਹਿੰਦਾ ਕਿ ਕੀ ਨਾਂ ਤੇ ਆਇਆ ਕੋਰੀਅਰ? ਮੈਂ ਦੱਸਤਾ ਜੀ ਜਤਿੰਦਰ ਦੇ ਨਾਂ ਤੇ ਆਇਆ। ਕਹਿੰਦਾ ਅੱਛਾ। ਤੇ ਕਹਿੰਦਾ ਮੈਨੂੰ ਟਰੈਕਿੰਗ ਆਈਡੀ ਸ਼ੇਅਰ ਕਰ। ਮੈਂ ਕਿਹਾ ਚਲੋ ਮੈਂ ਦੱਸਦਾ ਤੁਹਾਨੂੰ ਟਰੈਕਿੰਗ ਆਈਡੀ। ਮੈਂ ਸਾਰਾ ਉਹਨੂੰ ਟਰੈਕਿੰਗ ਆਈਡੀ ਦੱਸਤਾ। ਕਹਿੰਦਾ ਮੈਂ ਟਰੈਕ ਕਰਨਾ। ਮੈਂ ਕਿਹਾ ਚਲੋ ਕਰ ਲਓ। ਤੇ ਮੈਨੂੰ ਕਹਿੰਦਾ ਟਰੈਕ ਨਹੀਂ ਹੁੰਦਾ ਪਿਆ, ਇਹਦੀ ਈਮੇਲ ਆਈਡੀ ਦੱਸ। ਮੈਂ ਕਿਹਾ ਈਮੇਲ ਆਈਡੀ ਨਹੀਂ ਹੁੰਦੀ ਇਹਦੀ ਪਾਰਸਲ ਦੀ ਕੋਈ ਵੀ। ਮੈਂ ਕਿਹਾ ਚਲੋ ਠੀਕ ਹੈ। ਉਹ ਕਹਿੰਦਾ ਠੀਕ ਹੈ। ਤੇ ਉਹਨੇ ਉਸ ਤੋਂ ਬਾਅਦ ਉਹਨੇ ਫੋਨ ਕੱਟਤਾ ਤੇ ਉਹਨੇ ਫਿਰ ਬੈਕ ਕਾਲ ਕੀਤੀ ਤੇ ਮੈਂ ਚੱਕੀ ਨਹੀਂ। ਫਿਰ ਉਸ ਤੋਂ ਬਾਅਦ ਉਹਨੇ ਫਿਰ ਤੀਜੀ ਬੈਕ ਕਾਲ ਕੀਤੀ ਤੇ ਮੈਂ ਚੱਕ ਲਈ। ਤੇ ਮੈਨੂੰ ਕਹਿੰਦਾ ਹਾਂ ਵੀਰੇ ਕਿੱਥੋਂ ਆ? ਮੈਂ ਕਿਹਾ ਵੀਰੇ ਮੈਂ ਜੀਰੇ ਤੋਂ ਬੋਲਦਾ, ਮੈਂ ਪਹਿਲਾਂ ਵੀ ਦੱਸਿਆ ਵਾ। ਕਹਿੰਦਾ ਅੱਛਾ। ਕਹਿੰਦਾ ਮੈਂ ਤੇਰਾ ਨੰਬਰ ਟਰੇਸ ਕਰਾਉਣਾ ਵਾ। ਮੈਂ ਕਿਹਾ ਸਰ ਕਿਉਂ? ਕਹਿੰਦਾ ਮ- ਹੈਗੀ ਕੋਈ ਗੱਲ। ਮੈਂ ਕਿਹਾ ਚਲੋ ਠੀਕ ਹੈ, ਕੋਈ ਗੱਲ ਨਹੀਂ। ਮੈਂ ਇਹ ਕਹਿ ਕੇ ਮੈਂ ਕਿਹਾ ਕਰਾ ਲਓ ਤੁਸੀਂ ਜਿਹੜਾ ਹੁੰਦਾ ਵਾ। ਮ- ਮੈਂ ਫੋਨ ਕੱਟਤਾ ਕਹਿ ਕੇ। ਤੇ ਘੰਟੇ ਕੁ ਨੂੰ ਮੈਂ ਜੀਰੇ ਪਹੁੰਚਿਆ ਤੇ ਜੀਰੇ ਆ ਕੇ ਮੈਂ ਇੱਕ ਹੀ ਕਾਲ ਕੀਤੀ ਸਰ ਕਸਟਮਰ ਨੂੰ, ਤੇ ਨਾਲ ਹੀ ਮੈਨੂੰ ਫੋਨ ਆ ਗਿਆ ਪੁਲਿਸ ਵਾਲਿਆਂ ਦਾ। ਤੇ ਮੈਂ ਕਿਤੇ ਵੈਸੇ ਹੀ ਕੋਈ ਫੋਨ ਲਾਈ ਜਾਂਦਾ ਵਾ, ਮੈਂ ਫੋਨ ਕੱਟਤਾ। ਤੇ ਉਹਨੇ ਫੇਰ ਲਾਇਆ, ਮੈਂ ਬਲੌਕ 'ਚ ਪਾਤਾ। ਤੇ ਉਹਨੇ ਫੇਰ ਇੱਕ ਨੰਬਰ ਤੋਂ ਲਾਇਆ, ਉਹ ਵੀ ਮੈਂ ਬਲੌਕ 'ਚ ਪਾਤਾ। ਤੇ ਉਹ ਤੋਂ ਬਾਅਦ ਤੀਜੀ ਕਾਲ ਉਹਨੇ ਲਾਉਣ ਨਹੀਂ ਦਿੱਤੀ ਤੇ ਪਹਿਲਾਂ ਮੇਰੇ ਕੋਲੇ ਆ ਗਈ ਉੱਥੇ ਆਫਿਸ ਦੇ ਵਿੱਚ।
ਤੇ ਇਹ ਚਾਰ ਜਾਣੇ ਸੀਗੇ ਜੀ, ਉਹ ਤਿੰਨ ਤਾਂ ਬਿਨਾਂ ਵਰਦੀ ਤੋਂ ਸੀਗੇ, ਇੱਕ ਵਰਦੀ 'ਚ ਸੀਗਾ, ਉਹ ਮੈਨੂੰ ਲੱਗਦਾ ਹੀ ਐਸ ਐਚ ਓ ਸੀਗਾ ਸਰ। ਤੇ ਉਸ ਤੋਂ ਬਾਅਦ ਆਪ ਤਾਂ ਉਹ ਆਏ ਨਹੀਂ ਐਸ ਐਚ ਓ ਸਰ ਅੰਦਰ, ਤੇ ਇੱਕ ਮੁੰਡਾ ਆਇਆ ਸੀ ਸਿਰਫ, ਉਹ ਬਿਨਾਂ ਵਰਦੀ ਤੋਂ ਸੀਗਾ। ਉਹ ਮੈਨੂੰ ਕਹਿੰਦਾ ਪਲਵਿੰਦਰ ਕੌਣ ਹੈ? ਮੈਂ ਕਿਹਾ ਮੈਂ। ਕਹਿੰਦਾ ਚੱਲ ਨਾਲ, ਮੇਰੇ ਗੁੱਟ ਤੋਂ ਫੜ ਕੇ ਮੈਨੂੰ ਗੱਡੀ 'ਚ ਬਹਾ ਲਿਆ ਜੀ। ਫਿਰ ਮੈਨੂੰ ਜੀਰਾ ਸ- ਜੀਰੇ ਸਦਰ ਥਾਣੇ ਲੈ ਗਈ ਤੇ ਮੈਨੂੰ ਕਹਿੰਦਾ ਪੁੱਛ ਕਰਨੀ ਆ। ਮੇਰਾ ਭਰਾ ਵੀ ਨਾਲ ਹੀ ਗਿਆ ਸੀਗਾ।
ਦੋਵਾਂ ਨੂੰ ਲੈ ਗਏ ਫੜ ਕੇ?
ਹਾਂਜੀ, ਦੋਵਾਂ ਨੂੰ ਨਾਲ ਲੈ ਗਏ ਸਾਨੂੰ ਫੜ ਕੇ। ਤੇ ਸਾਨੂੰ ਰਾਹ ਵਿੱਚ ਪੁੱਛਦੇ, ਮੈਂ ਕਿਹਾ ਸਰ ਸਾਡੀ ਗਲਤੀ ਕੀ ਆ? ਕਹਿੰਦਾ ਕੋਈ ਗਲਤੀ ਨਹੀਂ ਗੀ, ਕਹਿੰਦਾ ਤੁਸੀਂ ਧਮਕੀ ਦਿੰਦੇ ਆ ਫੋਨ ਲਾ ਕੇ। ਮੈਂ ਕਿਹਾ ਸਰ ਅਸੀਂ ਤਾਂ ਕੋਈ ਧਮਕੀ ਦਿੰਦੇ, ਅਸੀਂ ਤਾਂ ਸਰ ਕੋਰੀਅਰ ਦਾ ਕੰਮ ਕਰਦੇ ਆ। ਕਹਿੰਦਾ ਅੱਛਾ ਕੋਈ ਨਹੀਂ, ਕਹਿੰਦਾ ਤੁਹਾਨੂੰ ਦੱਸਦੇ ਆ ਅਸੀਂ ਉੱਥੇ ਜਾ ਕੇ ਥਾਣੇ ਜਾ ਕੇ। ਅਸੀਂ ਸਰ ਥਾਣੇ ਚਲਾ ਗਏ ਤੇ ਮੈਨੂੰ ਕਹਿੰਦਾ ਤੇ ਤੂੰ ਕਿਹਨੇ ਫੋਨ ਲਵਾਇਆ ਸੀ? ਮੈਂ ਕਿਹਾ ਸਰ ਉੱਥੇ ਮੁੰਡਾ ਸੀਗਾ ਮਸੂਰਵਾਰ ਤੋਂ, ਮੈਂ ਤੁਹਾਨੂੰ ਲੈ ਚੱਲਦਾ ਵਾ ਉੱਥੇ ਜਿਹਨੇ ਮੇਰੇ ਤੋਂ ਫੋਨ ਲਵਾਇਆ। ਕਹਿੰਦਾ ਅੱਛਾ। ਤੇ ਮੇਰੇ ਭਰਾ ਨੂੰ ਉੱਥੇ ਹੀ ਲਾਤਾ ਜੀ ਥਾਣੇ ਦੇ ਵਿੱਚ ਤੇ ਮੈਨੂੰ ਲੈ ਗਈ ਮਸੂਰਵਾਰ। ਮੈਂ ਕਿਹਾ ਚਲੋ ਮੈਂ ਤੁਹਾਨੂੰ ਬੰਦਾ, ਮੈਨੂੰ ਘਰ ਵੀ ਪਤਾ ਵਾ, ਬੰਦਾ ਵੀ ਪਤਾ ਵਾ ਕਿਹੜਾ ਵਾ। ਮੈਂ ਮਸੂਰਵਾਰ ਲੈ ਗਈ ਉਹਨਾਂ ਨੂੰ। ਮਸੂਰਵਾਰ ਜਦੋਂ ਘਰੇ ਪਹੁੰਚੇ ਜੀ ਉਹਨਾਂ ਦੇ, ਉਹ ਮੁੰਡਾ ਵੀ ਘਰੇ ਸੀਗਾ ਜੀ। ਤੇ ਚਾਰ ਪੰਜ ਜਣੇ ਗਏ ਸੀਗੇ ਪੁਲਿਸ ਵਾਲੇ ਨਾਲ ਹੀ, ਤੇ ਇੱਕ ਬਿਨਾਂ ਵਰਦੀ ਤੋਂ ਸੀ, ਚਾਰ ਜਣੇ ਵਰਦੀ ਤੇ ਸੀਗੇ ਜੀ। ਤੇ ਅਸੀਂ ਉਹਨਾਂ ਦੇ ਘਰੇ ਗਏ ਤੇ ਮੁੰਡਾ ਵੀ ਮਿਲ ਗਿਆ ਜੀ। ਮੁੰਡੇ ਨੂੰ ਉਹ ਕਹਿੰਦੇ ਕਿ ਨਾਲ ਚੱਲੋ ਥਾਣੇ, ਤੁਹਾਡੀ ਕੋਈ ਸ਼ਿਕਾਇਤ ਆਈ ਆ। ਰਿਪੋ- ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਉਹ ਕਹਿੰਦਾ
ਕੋਈ ਨਾ।
ਉਹਨਾਂ ਨੂੰ ਫਿਰ ਵਾਹਵਾ ਉੱਥੇ ਖਹਿੜਬਾਜੀ ਹੋਈ ਉਹਨਾਂ ਨਾਲ ਪੁਲਿਸ ਵਾਲਿਆਂ ਨਾਲ। ਤੇ ਉਹ ਕਹਿੰਦਾ ਕੋਈ ਨਹੀਂ ਸਰਪੰਚ ਸਾਹਿਬ ਨੂੰ ਆ ਲੈਣ ਦੇ, ਕਿ ਸਰਪੰਚ ਸਾਹਿਬ ਆ ਕੇ ਗੱਲ ਕਰ ਲੈਣ ਦੇ। ਉਹ ਮੰਨਦੇ ਨਹੀਂ ਪਏ ਸੀ ਪੁਲਿਸ ਵਾਲੇ, ਕਹਿੰਦਾ ਨਹੀਂ ਤੈਨੂੰ ਨਾਲ ਹੀ ਲੈ ਕੇ ਜਾਣਾ। ਫਿਰ ਉਹਨੇ ਨੂੰ ਸਰਪੰਚ ਸਾਹਿਬ ਆ ਗਏ ਸੀਗੇ। ਫਿਰ ਸਰਪੰਚ ਸਾਹਿਬ ਨੇ ਤਾਂ ਉਹਨਾਂ ਨੂੰ ਕਿਹਾ, ਬੋਲੇ ਤੇ ਉਹਨਾਂ ਨੂੰ ਲੈ ਕੇ ਨਹੀਂ ਗਏ ਮੁੰਡੇ ਨੂੰ। ਤੇ ਮੇਰੀ ਗਲਤੀ ਇਹ ਸੀ ਕਿ ਉਹ ਮੁੰਡਾ ਕਹੀ ਵੀ ਜਾਂਦਾ ਕਿ ਮੈਂ ਇਹਦੇ ਤੋਂ ਕਾਲ ਲਵਾਈ ਆ ਫੋਨ ਤੇ, ਕਿ ਇਹ ਮੁ- ਮੁੰਡਾ ਕੋਈ ਹੈ ਨਹੀਂਗਾ, ਕਿ ਇਹਨੇ ਕਾਲ ਨਹੀਂ ਕੀਤੀ ਗੀ।
ਅੱਛਾ, ਉਹ ਜਿਹੜੇ ਮੁੰਡੇ ਨੂੰ ਲੈਣ ਗਏ ਉਹਨੇ ਕਿਹਾ ਕਿ ਇਹਦਾ ਇਹਨੇ
ਹਾਂਜੀ, ਉਹ ਪੁਲਿਸ ਵਾਲਿਆਂ ਨੂੰ ਕਹੀ ਵੀ ਜਾਂਦਾ ਸੀ ਕਿ ਇਹਦਾ ਕੋਈ ਕਸੂ- ਕਸੂਰ ਹੈ ਨਹੀਂਗਾ, ਇਹ ਮੈਂ ਹੀ ਲਵਾਇਆ ਸੀਗਾ।
ਕੋਰੀਅਰ ਵਾਲਾ
ਨਾਲੇ ਉਹ ਆਪ ਕਹੀ ਜਾਂਦਾ ਮੈਂ ਹੀ ਲਵਾਇਆ ਵਾ ਕਾਲ ਇਹਨਾਂ ਤੋਂ, ਤਾਂ ਵੀ ਪੁਲਿਸ ਵਾਲੇ ਮੰਨਦੇ ਨਹੀਂ ਪਏ ਗੇ। ਕਹਿੰਦਾ ਅੱਛਾ ਕੋਈ ਨਹੀਂ। ਤੇ ਮੈਨੂੰ ਬਸ ਇਹੀ ਗੱਲ ਕਹੀ ਤੇ ਮੈਨੂੰ ਗੱਡੀ 'ਚ ਬਹਾ ਲਿਆ। ਤੇ ਗੱਡੀ 'ਚ ਚ- ਪੰਜ ਜਾਣੇ ਸੀਗੇ ਜੀ, ਇੱਕ ਡਰਾਈਵਰ ਸੀਗਾ, ਉਹ ਬਿਨਾਂ ਵਰਦੀ ਤੋਂ ਸੀ, ਚਾਰ ਜਾਣੇ ਵਰਦੀ ਤੇ ਸੀਗੇ ਜੀ। ਤੇ ਉਹਨਾਂ ਨੇ ਮੈਨੂੰ ਗੱਡੀ ਦੇ ਵਿੱਚ ਜਦੋਂ ਮੈਂ ਬੈਠਾ ਸੀ, ਨਾਲ ਹੀ ਮੇਰੇ ਚਪੇੜਾਂ ਦੀ ਚਪੇੜਾਂ ਮਾਰਨੀਆਂ ਸ਼ੁਰੂ ਕਰਤੀਆਂ ਜੀ ਉਹਨਾਂ ਨੇ। ਤੇ ਮੈਨੂੰ ਉੱਥੋਂ ਤੱਕ ਸ਼- ਚਪੇੜਾਂ ਹੀ ਮਾਰ ਕੇ ਗਏ ਜੀ ਜੀਰੇ ਤੱਕ। ਫਿਰ ਮੈਨੂੰ ਕਹਿੰਦੇ ਤੈਨੂੰ ਸ- ਥਾਣੇ ਨਹੀਂ ਲੈ ਕੇ ਆਣਾ, ਕਹਿੰਦਾ ਮੈਂ ਤੈਨੂੰ ਕੁਆਟਰ ਲੈ ਕੇ ਆਣਾ। ਮੈਨੂੰ ਜੀ ਥਾਣੇ ਵੀ ਨਹੀਂ ਲੈ ਕੇ ਗਏ ਤੇ ਮੈਨੂੰ ਸਿੱਧਾ ਕੁਆਟਰ ਲੈ ਗਏ।
ਐਸਐਚਓ ਦਾ ਕੁਆਟਰ ਸੀ?
ਹਾਂਜੀ, ਐਸਐਚਓ ਦਾ ਕੁਆਟਰ ਸੀਗਾ ਗੱਲ ਸਵੀਟ ਦੇ ਬੈਕ ਸਾਈਡ ਹੀ।
ਅੱਛਾ।
ਉੱਥੇ ਲੈ ਗਈ। ਉੱਥੇ ਉਹ ਜਿਹੜੇ ਪੁਲਿਸ ਵਾਲੇ ਸੀ ਉਹ ਤਾਂ ਹੀ ਚਲੇ ਗਏ ਤੇ ਬਿਨਾਂ ਵਰਦੀ ਤੋਂ ਹੀ ਜਾਣੇ ਸੀਗੇ, ਪੰਜ ਛੇ ਜਾਣੇ ਸੀਗੇ ਜੀ ਉਹ ਇੱਕ ਕਮਰੇ ਦੇ ਵਿੱਚ ਵਿੱਚ।
ਤੇ ਮੈਂ ਚਲਾ ਗਿਆ ਜੀ, ਥਾਂ- ਉਹਨੇ ਮੈਨੂੰ ਫੜ ਕੇ ਅੰਦਰ ਕਰ ਲਿਆ ਕਮਰੇ 'ਚ। ਫਿਰ ਮੈਂ ਜਦੋਂ ਕਮਰੇ ਵਿੱਚ ਵੜਿਆ ਜੀ ਤੇ ਉਹਨਾਂ ਨੇ ਡਾਂਗ ਫੜੀ ਜੀ। ਪਹਿਲਾਂ ਡਾਂਗਾਂ ਨਾਲ ਮਾਰਿਆ ਜੀ, ਪੁੱਠਾ ਕਰਕੇ ਜੀ, ਪੁੱਠਾ ਕਰਕੇ ਲੱਤਾਂ ਮੇਰੇ ਇੱਕ ਜਣਾ ਉੱਤੇ ਬਹਿ ਕੇ ਲੱਤਾਂ ਐ ਫੜ ਲੈਂਦੇ ਸੀ, ਫਿਰ ਇੱਕ ਜਣਾ ਡਾਂਗ ਮਾਰਦਾ ਸੀ ਉੱਤੋਂ, ਤੇ ਚਪੇੜਾਂ ਤੇ ਚੱਪਲਾਂ ਜੀ ਮਾਰੀ ਗਈ। ਮੈਂ ਅੱਠ ਵਜੇ ਗਿਆ ਸੀ, ਮੈਨੂੰ ਪਤਾ ਸੀ ਜਾਂ ਸਾਢੇ ਅੱਠ ਹੀ, ਤੇ ਬਾਰਾਂ ਇੱਕ ਵਜੇ ਤੱਕ ਮੇਰੇ ਚਪੇੜ, ਚੱਪਲਾਂ, ਡੰਡੇ, ਚਪੇੜਾਂ, ਬਸ ਇਹੀ ਚੱਲਦਾ ਰਿਹਾ ਜੀ। ਮੈਂ ਤਾਂ ਇਹ ਪੁੱਛਦਾ ਮੇਰਾ ਕਸੂਰ ਕੀ ਹੈ ਜੀ? ਮੈਂ ਉੱਥੇ ਮੈਂ ਉਹਨਾਂ ਨੂੰ ਕਹੀ ਵੀ ਆਨਾ ਸਰ, ਨਾਲੇ ਉਹ ਮੁੰਡਾ ਮੰਨ ਵੀ ਗਿਆ ਵਾ ਕਿ ਮੈਂ ਬੇਕਸੂਰ ਆ, ਇਹ ਮੁੰਡਾ ਬੇਕਸੂਰ ਆ, ਇਹਨੂੰ ਛੱਡ ਦਿਓ। ਤਾਂ ਵੀ ਪੁਲਿਸ ਵਾਲੇ ਮੰਨੇ ਨਹੀਂ, ਤਾਂ ਵੀ ਮੈਨੂੰ ਚੱਕ ਕੇ ਲੈ ਕੇ ਗਏ ਉੱਥੇ।
ਡਾਂਗਾ ਕਿੱਥੇ ਮਾਰਦੇ ਰਹੇ ਤੇਰੇ?
ਡਾਂਗਾ ਵੇ ਪੈਰਾਂ ਤੇ ਹੀ, ਸਾਰੀ ਰਾਤ ਹੀ ਮਾਰਦੇ ਰਹੇ ਜੀ।
ਆਹ ਵੇਖੋ ਵੀ ਪੰਜਾਬ ਦੇ ਲੋਕੋ, ਐਂ ਤਸ਼ੱਦਦ ਕੀਤਾ, ਪੈਰ ਸੁੱਜੇ ਪਏ ਆ ਵਿਚਾਰੇ ਦੇ ਡਾਂਗਾ ਮਾਰ ਮਾਰ ਕੇ। ਔਰ ਮੈਂ ਪੁੱਛਣਾ ਚਾਹੁੰਦਾ ਪੰਜਾਬ ਪੁਲਿਸ ਨੂੰ, ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ ਕਿ ਆਹ ਵੇਖੋ ਸ਼ਰਟ ਪਾਟੀ ਐ ਇਹਦੀ, ਉਧਰੋਂ ਵੀ ਕਫ ਪਾਟੇ ਆ, ਠੀਕ ਹੈ। ਆ ਆ ਆ ਵੇਖੋ ਜੀ ਕੰਨ ਦੇ ਕੀ ਹਾਲਾਤ ਆ ਕੰਨ ਦੇ, ਠੀਕ ਹੈ। ਇੱਧਰ ਵੇਖੋ ਕਿਹੜੇ ਕਿਵੇਂ ਤਸ਼ੱਦਦ ਇਹਦੇ ਤੇ ਕਰਦੇ ਰਹੇ। ਕਹਿੰਦਾ ਮੇਰੇ ਸਿਰ 'ਚ ਛਿੱਤਰ ਮਾਰੇ ਆ। ਔਰ ਜੋ ਜੋ ਕੁਛ ਆ ਤੁਸੀਂ ਮੂੰਹ ਜ਼ਬਾਨੀ ਇਹਦੇ ਸੁਣਿਆ। ਔਰ ਜਿਹੜੀ ਗੱਲ ਸਰਪੰਚ ਸਾਹਿਬ ਨਾਲ ਪਿੰਡ ਹੋਈ ਆ, ਮੈਂ ਉਹਦੇ ਬਾਰੇ ਵੀ ਕਹਾਂਗਾ ਕਿ ਪਿੰਡ ਦੇ ਸਰਪੰਚ ਵੀ ਨੇ ਔਰ ਸਾਡੇ ਉੱਥੋਂ ਮੋਰਚੇ ਦੇ ਪ੍ਰਧਾਨ ਵੀ ਨੇ, ਇਹ ਜਿਹੜੀ ਗੱਲ ਹੈ ਦੱਸਣਗੇ ਇਹਨੂੰ ਜਦੋਂ ਲੈ ਕੇ ਗਏ ਤੇ ਕੀ ਗੱਲਬਾਤ ਹੋਈ ਔਰ ਐਸਐਚਓ ਦਾਰੂ ਨਾਲ ਰੱਜਿਆ ਇਹਨਾਂ ਨੂੰ ਕਿਵੇਂ ਬੋਲਦਾ ਸੀ ਅੱਗੋਂ, ਔਰ ਡੀਐਸਪੀ ਦੇ ਕੀ ਬਿਆਨ ਸੀ।
ਰਾਤ ਨੂੰ ਗਿਆ ਐਸਐਚਓ ਸਾਹਿਬ ਬਚਨ ਸਿੰਘ, ਇਹ ਮੁੰਡੇ ਨੂੰ ਫੜੀ ਫਿਰਦਾ ਸੀਗਾ ਤੇ ਸਾਡੇ ਪਿੰਡੋਂ ਮੁੰਡੇ ਚ ਸੋਨੇ ਨੂੰ ਫੜਨ ਲੱਗਾ ਸੀਗਾ। ਮੈਂ ਕਿਹਾ ਐਸਐਚਓ ਸਾਹਿਬ, ਤੁਸੀਂ ਇਹ ਮੁੰਡੇ ਦਾ ਜਾ ਕੇ ਰਿਕਾਰਡਿੰਗ ਕਰਾ ਲਓ, ਜੇ ਰਿਕਾਰਡ ਦੇ ਵਿੱਚ ਧਮਕੀ ਆਈ ਜਾਂ ਗਾਲ ਆਈ ਤੇ ਪਰਚਾ ਕਰ ਦਿਓ ਇੱਥੇ। ਮੁੜ ਕੇ ਸੋਨੇ ਨੂੰ ਚੱਕਣ ਲੱਗਾ ਸੀਗਾ। ਮੈਂ ਕਿਹਾ ਐਸਐਚਓ ਸਾਹਿਬ, ਅਸੀਂ ਪਿੰਡ ਵਾਲੇ ਜਾਂ ਅਸੀਂ ਮਾਲਕ ਆ ਪਿੰਡ ਦੇ, ਅਸੀਂ ਗਲਤ ਨਹੀਂ ਗੁੰਡਾਗਰਦੀ ਨਹੀਂ ਹੋਣ ਦੇਣੀ ਇੱਥੇ, ਤੂੰ ਗੁੰਡਾਗਰਦੀ ਕਰ ਰਿਹਾ ਇੱਥੇ। ਤੇ ਜੇ ਸਾਡੇ ਮੁੰਡੇ ਨੇ ਸੋਨੇ ਨੇ ਗਾਲ ਕੱਢੀ ਆ ਉਸ ਫੋਨ ਤੇ ਜਾਂ ਧਮਕੀ ਦਿੱਤੀ ਆ ਤੇ ਪਰਚਾ ਅੰਦਰ ਕਰਦੀ, ਅਸੀਂ ਮਦਦ ਨਹੀਂ ਕਰਦੇ, ਪਰ ਅਸੀਂ ਗਲਤ ਪੁਲਿਸ ਨੂੰ ਨਹੀਂ ਇਹ ਕੰਮ ਕਰ ਦੇਣਾ। ਪਰ ਪੁਲਿਸ ਰਾਤ ਅਹ, ਸ਼ਰਾਬ ਪੀਤੀ ਸੀ, ਧੱਕੇ ਨਾਲ ਗੁੰਡਾ ਸਾਡੇ ਪਿੰਡ ਕਰ ਰਿਹਾ ਸੀਗਾ। ਉਸ ਤੋਂ ਪਹਿਲਾਂ ਬਲਦੇਵ ਸਿੰਘ ਆ ਪਿਆ ਉਨੱਤੀ ਤਰੀਕ ਦਾ, ਕੋਈ ਕਾਰਵਾਈ ਨਹੀਂ ਕੀਤੀ। ਅਸੀਂ ਰਾਤ ਨੂੰ ਪਰ- ਦੱਸਿਆ ਐਸਐਚਓ ਸਾਹਿਬ, ਸਾਡੇ ਪਿੰਡ ਗਾਂ ਖੱਟਣ ਲਿਆ ਗਿਆ ਤਾਂ ਬੰਦਾ ਕੁੱਟਤਾ, ਉਹਦਾ ਫੜਨੇ ਕੀ ਸੀਗੇ, ਉਲਟਾ ਜਥੇਦਾਰ ਨੂੰ ਸਿਰ ਧਮਕੀ ਦੇਣ ਲੱਗ ਪਿਆ ਆ ਕੇ ਕਿ ਜਾਂ ਛੁੱਟੀ ਲੈ ਕੇ ਪਤਾ ਨਹੀਂ ਤੈਨੂੰ ਆਏ ਕਦੋਂ ਜਾਉਂ ਕਰ ਦੂੰਗਾ। ਇਹ ਐਸਐਚਓ ਦੀ ਬਹੁਤ ਮਾੜੀ ਹਕੀਕਤ ਆ। ਇਹ ਜੇ ਐਸਐਚਓ ਇੱਥੇ ਲੱਗਣ ਦੇ ਹੱਕਦਾਰ ਨਹੀਂ ਗੇ, ਸਾਨੂੰ ਉਹ ਐਸਐਚਓ ਚਾਹੀਦੇ ਇਨਸਾਫ ਕਰਨ, ਪਰ ਇਹ ਐਸਐਚਓ ਸਾਰਾ ਸਾਰਾ ਧੱਕਾ ਕਰ ਰਿਹਾ।
ਡੀਐਸਪੀ ਨੂੰ ਕਿੰਨੀ ਵਾਰ ਦੱਸਿਆ ਤੁਸੀਂ?
ਅਸੀਂ ਡੀਐਸਪੀ ਨੂੰ ਦੋ ਵਾਰਾਂ ਜਾ ਕੇ ਮਿਲੇ ਆ, ਐਸਐਚਓ ਨੂੰ ਦਸ ਵਾਰਾਂ ਜਾ ਕੇ ਮਿਲੇ, ਸਾਰਾ ਪਿੰਡ ਇਕੱਠਾ ਹੋ ਗਏ, ਪਰ ਘੱਟੋ ਘੱਟ ਸੌ ਬੰਦਾ ਗਿਆ ਐਸਐਚਓ ਕੋਲੇ, ਡੀਐਸਪੀ ਕੋਲੇ ਵੀ ਸਾਨੂੰ ਇਨਸਾਫ ਦਿੱਤਾ ਜਾਵੇ।
ਪਰ ਸਾਨੂੰ ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ। ਉਲਟਾ ਸਾਡਾ ਬੰਦਾ ਸਾਡਾ ਬੰਦਾ ਨਹੀਂ, ਉਲਟਾ ਗਰੀਬ ਕੁੱਟਿਆ ਗਿਆ। ਜੇਕਰ ਮੈਂ ਸੋਨੇ ਦੀ ਰਾਤ ਨਾ ਛਡਾਉਂਦਾ, ਉਹ ਵੀ ਇਹਨਾਂ ਕੁੱਟਿਆ ਜਾਣਾ ਸੀਗਾ। ਇਹ ਪੁਲਿਸ ਦੀ ਬਹੁਤ ਮਾੜੀ ਹਕੀਕਤ ਆ। ਇਹ ਪੁਲਿਸ ਅਤਿਆਚਾਰ ਕਰਵਾ ਰਹੀ ਹੈ ਲੋਕਾਂ ਤੋਂ, ਬਹੁਤ ਮਾੜੀ ਗੱਲ ਹੈ।
ਪ੍ਰਧਾਨ, ਜਿਹੜੇ ਬੰਦਿਆਂ ਨੇ ਕੁੱਟਿਆ ਇਹਨਾਂ ਨੂੰ, ਉਹਨਾਂ ਦਾ ਪਰਚਾ ਹੋ ਗਿਆ?
ਐਫ ਆਰ ਕਟਾਈ ਆ, ਉਹ ਬੰਦਾ ਫੜਿਆ ਨਹੀਂ ਤੇ ਇਹਨੂੰ ਆਇਆ।
ਉਹਨੂੰ ਹੋਇਆ ਪਰਚਾ, ਤੇਈ ਚੌਵੀ ਦਾ ਪਰਚਾ ਹੋਇਆ ਜੀ ਉਹਨਾਂ ਬੰਦਿਆਂ ਤੇ, ਪਰ ਕੋਈ ਉਹ ਬੰਦੇ ਸ਼ਰੇਆਮ ਘੁੰਮਦੇ ਫਿਰਦੇ ਆ।
ਕੋਈ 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 ਬੇਅਦਬੀ ਦਾ ਪਰਚਾ ਕੋਈ ਨਹੀਂ ਦਾੜੀ ਕੇਸਾਂ
ਨਾ ਕੋਈ ਨਹੀਂ। ਉਹਨੇ ਉਹ ਲੱਗੀ ਦੋ ਸੌ ਪਚਾਨਵੇਂ ਲੱਗੀ ਆ, ਦੋ ਸੌ ਪਚਾਨਵੇਂ ਲੱਗੀ ਆ।
ਤੇ ਜਿਹੜਾ ਮੇਨ ਬੰਦਾ ਜਿਹੜਾ ਹੈਗਾ ਉਹ ਫੜ ਲਿਆ ਜਾਂ ਨਹੀਂ?
ਨਹੀਂ ਫੜਿਆ।
ਗੱਲ ਇਹ ਆ ਕਿ ਮੈਂ ਹੁਣ ਵੀ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ।
ਨਾਲੇ ਮੈਨੂੰ ਧਮਕੀ ਦਿੰਦੇ ਸੀ ਸੁਬਾਹ, ਨਾਲੇ ਮੈਨੂੰ ਸੁਬਾਹ ਧਮਕੀ ਦਿੰਦੇ ਸੀਗੇ, ਕਹਿੰਦੇ ਜੇ ਤੈਨੂੰ ਤੂੰ ਦੱਸਿਆ ਨਾ ਕਿਸੇ ਨੂੰ ਕਿ ਅਸੀਂ ਤੇਰੇ ਨਾਲ ਕੁੱਟਮਾਰ ਕੀਤੀ ਆ, ਕਹਿੰਦੇ ਤੇਰੇ ਤੇ ਜਾਂ ਗੋਲੀਆਂ ਗੋਲੀਆਂ ਦਾ ਪਰਚਾ ਪਾਵਾਂਗੇ ਜਾਂ ਚਿੱਟੇ ਦਾ ਪਰਚਾ ਪਾਵਾਂਗੇ ਜਾਂ ਕਹਿ ਦਾਂਗੇ ਪਿਸਤੌਲ ਫੜਿਆ ਗਿਆ ਜੀ ਇਹਦੇ ਕੋਲੋਂ।
ਕਿਵੇਂ?
ਤੇ ਹੁਣ ਦੱਸੋ ਜੀ, ਮੈਂ ਦੱਸੋ ਕਿੱਥੇ ਕੀ ਕਰਾਂ ਜੀ ਹੁਣ?
ਮੈਨੂੰ ਇੱਕ ਗੱਲ ਦੱਸੋ, ਪੰਜਾਬ ਦੇ ਲੋਕੋ, ਇਹੋ ਜਿਹਾ ਬਦਲਾਅ ਚਾਹੁੰਦੇ ਸੀ? ਇੱਕ ਇੱਕ ਤੇਰਾਂ ਰੁਪਈਆਂ ਤੇ ਕੰਮ ਕਰਨ ਵਾਲਾ, ਤੇਰਾਂ ਰੁਪਈਆਂ ਕਮਿਸ਼ਨ ਤੇ, ਕਿ ਜੇ ਕੋਈ ਪਾਰਸਲ ਆ ਜਾਂਦਾ ਤੇ ਤੇਰਾਂ ਰੁਪਈਏ, ਅੱਜ ਇਹਨੂੰ ਤਰੇਲੀਆਂ ਕਿਉਂ ਆ ਰਹੀਆਂ ਨੇ? ਮੈਂ ਇਹ ਗੱਲ ਕਹਿਣਾ ਕਿ ਜੇ ਇਹਨੂੰ ਤੇ ਇਹਦੇ ਪਰਿਵਾਰ ਨੂੰ ਕੰਡਾ ਵੀ ਚੁੱਭ ਗਿਆ ਜਾਂ ਕੋਈ ਨੁਕਸਾਨ ਹੋ ਗਿਆ ਤਾਂ ਉਹਦੀ ਜੋ ਪੁਲਿਸ ਜ਼ਿੰਮੇਵਾਰ ਹੋਊਗੀ। ਔਰ ਮੈਂ ਬੇਨਤੀ ਕਰਨੀ ਚਾਹੁੰਦਾ ਐਸਐਸਪੀ ਫਿਰੋਜ਼ਪੁਰ ਨੂੰ ਕਿ ਅੱਜ ਤੇ ਮੇਰੀ ਤੁਹਾਡੇ ਨਾਲ ਗੱਲ ਹੋਈ ਸੀ ਸਵੇਰੇ, ਗੁਰਮੇਲ ਸਿੰਘ ਸਰਪੰਚ ਦੀ ਵੀ ਗੱਲ ਹੋਈ, ਉਲਟਾ ਇਹਨਾਂ ਦੀ ਆਣ ਕੇ ਸਾਰ ਤਾਂ ਕੀ ਲੈਣੀ ਸੀ, ਡੀਐਸਪੀ ਜੀਰਾ ਇਹਨਾਂ ਕੋਲ ਆਇਆ ਜ਼ਰੂਰ, ਇਹਨਾਂ ਨੂੰ ਆਣ ਕੇ ਕਹਿਣ ਲੱਗਾ ਕਿ ਆਪਦਾ ਚੁੱਪ ਕਰਕੇ ਛੁੱਟੀ ਛਾਟੀ ਲੈ ਕੇ ਚਲੇ ਜਾਓ, ਇਹੋ ਜਿਹਾ ਤਾਂ ਚੱਲਦਾ ਹੀ ਰਹਿੰਦਾ। ਔਰ ਮੈਂ ਗੱਲ ਕਵਾਂਗਾ, ਜਿੰਨਾ ਚਿਰ ਡੀਐਸਪੀ ਜੀਰਾ ਤੇ ਬਚਨ ਸਿੰਘ ਵਰਗੇ ਪੁਲਿਸ ਅਫਸਰ ਇੱਥੇ ਨੇ, ਓਨਾ ਚਿਰ ਲੋਕ ਸੇਫ ਨਹੀਂ। ਅੱਜ ਹਸਪਤਾਲ ਵੇਖ ਲਓ, ਅੱਜ ਹਸਪਤਾਲ ਜਿਹੜਾ ਇਹਨਾਂ ਕਰਕੇ ਭਰਿਆ, ਜਿਹੜੇ ਮਰਜ਼ੀ ਬੈੱਡ ਤੇ ਚਲੇ ਜਾਓ, ਕੋਈ ਕਹਿੰਦਾ ਮੈਨੂੰ ਦਸ ਦਿਨ ਹੋ ਗਿਆ ਮੈਨੂੰ ਕੁੱਟਮਾਰ ਹੋਈ ਆ, ਕੋਈ ਕਹਿੰਦਾ ਮੇਰੇ ਤੋਂ ਚੈਨੀ ਖੋਹੀ ਆ, ਕੋਈ ਕਹਿੰਦਾ ਮੇਰਾ ਸਿਰ ਪਾਟਾ, ਕੋਈ ਕਹਿੰਦਾ ਮੈਨੂੰ ਗੁੰਡਾਗਰਦੀ ਨਾਲ ਮੈਨੂੰ ਘਰੇ ਆਣ ਕੇ ਕੁੱਟਿਆ ਗਿਆ, ਪਰ ਕਿਸੇ ਨੂੰ ਇਨਸਾਫ ਦੀ ਕੋਈ ਆਸ ਨਹੀਂ। ਇਸ ਕਰਕੇ ਸਾਡੀ ਇੱਕੋ ਹੀ ਮੰਗ ਆ, ਅਸੀਂ ਦੋ ਦਿਨ ਦਾ ਟਾਈਮ ਦਿੰਦੇ ਹਾਂ, ਕਿਉਂਕਿ ਸਾਨੂੰ ਐਸਐਸਪੀ ਮੈਡਮ ਨੇ ਕਿਹਾ ਕਿ ਮੈਂ ਕਿਸੇ ਸੀਨੀਅਰ ਅਫਸਰ ਦੀ ਜਾਂ ਮੈਂ ਆਪ ਜੀਰੇ ਆਣ ਕੇ ਮੈਂ ਇੱਥੇ ਤੁਹਾਨੂੰ ਇਨਸਾਫ ਦਿਵਾਵਾਂਗੀ। ਔਰ ਸਾਡੀ ਇੱਕੋ ਮੰਗ ਇਸ ਪਰਿਵਾਰ ਦੀ ਔਰ ਇਸ ਪਰਿਵਾਰ ਦੀ ਕਿ ਜਿਹੜੇ ਦੋਸ਼ੀ ਨੇ ਉਹ ਜਲਦੀ ਤੋਂ ਜਲਦੀ ਫੜੇ ਜਾਣ ਔਰ ਘਰੇ ਆਣ ਕੇ ਕੁੱਟਿਆ ਚਾਰ ਸੌ ਬਵੰਜਾ ਜਿਹੜੀ ਆ ਉਹ ਲਾਈ ਜਾਵੇ, ਕਿਉਂਕਿ ਮੋਟਰਸਾਈਕਲ ਅੱਜ ਵੀ ਘਰੇ ਪਿਆ, ਪਿੰਡ ਵਾਲਿਆਂ ਨੇ ਜਾ ਕੇ ਛਡਾਇਆ ਔਰ ਚਾਰ ਸੌ ਬਵੰਜਾ ਨਹੀਂ ਲਾਈ ਗਈ, ਫਰਜ਼ੀ ਪਰਚਾ ਦਿੱਤਾ, ਕਿਉਂਕਿ ਉਹ ਬੰਦੇ ਜਿਹੜੇ ਆ ਉਹ ਆਮ ਆਦਮੀ ਪਾਰਟੀ ਦੇ ਬੰਦੇ ਆ ਔਰ ਵਿਧਾਇਕ ਨਰੇਸ਼ ਕਟਾਰੀਏ ਦੇ ਬੰਦੇ ਆ ਔਰ ਗੁੰਡਾਗਰਦੀ ਔਰ ਪੈਸੇ ਵਾਲੇ ਬੰਦੇ ਆ। ਇਸ ਕਰਕੇ ਜਿਹੜਾ ਪੁਲਿਸ ਨੇ, ਜਿਹੜਾ ਐਸਐਚਓ ਨੇ ਪੈਸੇ ਲਏ ਆ, ਉਲਟਾ ਇਹਨਾਂ ਦੇ ਚੌਦਾਂ ਸਾਲ ਦੇ ਪੋਤਰੇ ਦੇ ਉੱਤੇ, ਪ੍ਰਧਾਨ ਦੇ ਪੋਤਰੇ ਦੇ ਉੱਤੇ ਪਰਚਾ ਦੇ ਦਿੱਤਾ। ਅਸੀਂ ਦੋ ਦਿਨ ਦਾ ਟਾਈਮ ਦਿੰਦੇ ਆ, ਦੋਵਾਂ ਦਿਨਾਂ ਦੇ ਵਿੱਚ ਵਿੱਚ ਇਹਨਾਂ ਦੇ ਦੋਸ਼ੀ ਫੜ ਕੇ ਔਰ ਚਾਰ ਸੌ ਬਵੰਜਾ ਧਾਰਾ ਵੀ ਨਾਲ ਲਾਈ ਜਾਵੇ ਔਰ ਜਿਹੜੀ ਕੇਸਾਂ ਦੀ ਬੇਅਦਬੀ ਕੀਤੀ ਗਈ ਆ ਉਹ ਵੀ ਧਾਰਾ ਜਿਹੜੀ ਦੋ ਸੌ ਪਚਾਨਵੇਂ ਲਾ ਕੇ ਬਣਦੀ ਕਾਰਵਾਈ ਕੀਤੀ ਜਾਵੇ। ਔਰ ਜਿਹੜਾ ਇਸ ਨੌਜਵਾਨ ਨਾਲ ਐਸਐਚਓ ਤੇ ਉਹਦੇ ਗਨਮੈਨਾਂ ਨੇ ਕੁੱਟਮਾਰ ਕੀਤੀ ਆ, ਕਿਉਂਕਿ ਐਮਐਲਆਰ ਚਲੀ ਗਈ ਆ, ਅਸੀਂ ਹਾਈ ਕੋਰਟ ਤੱਕ ਵੀ ਜਾਵਾਂਗੇ। ਉਹਨਾਂ ਤੇ ਮੁਲਾਜ਼ਮਾਂ ਤੇ ਪਰਚਾ ਦਰਜ ਕੀਤਾ ਜਾਵੇ, ਉਹਨਾਂ ਨੂੰ ਤੁਰੰਤ ਸਸਪੈਂਡ ਕੀਤਾ ਜਾਵੇ, ਔਰ ਤਾਂ ਕਿ ਅੱਗੇ ਤੋਂ ਕਿਸੇ ਮਾਸੂਮ ਤੇ, ਕਿਉਂਕਿ ਇਹ ਗਰੀਬ ਲੋਕ ਤਾਂ ਵਿਚਾਰੇ ਦਿਹਾੜੀ ਕਰਕੇ ਰੋਟੀ ਖਾ ਸਕਦੇ ਆ, ਇਹਨਾਂ ਨੇ ਜਹਾਜ਼ ਨਹੀਂ ਚੜਨਾਗਾ, ਇਹ ਤਾਂ ਸਾਈਕਲ ਤੇ ਚੜ੍ਹ ਕੇ ਕੋਰੀਅਰ ਘਰ ਘਰ ਪਹੁੰਚਾ ਸਕਦੇ ਆ। ਇਸ ਕਰਕੇ ਇਸ ਪਰਿਵਾਰ ਨੂੰ ਵੀ ਇਨਸਾਫ ਦਿਵਾਉਣਾ ਹੈ ਔਰ ਜਥੇਦਾਰ ਜੀ ਨੂੰ, ਇਹਨਾਂ ਨੂੰ, ਜਿਹੜੇ ਗਿਆਨੀ ਜੀ ਨੇ ਸਾਡੇ, ਇਹਨਾਂ ਨੂੰ ਵੀ ਇਨਸਾਫ ਦਿਵਾਉਣਾ ਹੈ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਦੋ ਦਿਨ ਦਾ ਟਾਈਮ ਦਿੰਦੇ ਆ, ਦੋ ਦਿਨ ਦੇ ਵਿੱਚ ਵਿੱਚ ਉਹ ਮੁਲਾਜ਼ਮਾਂ ਤੇ ਪਰਚਾ ਦਰਜ ਕੀਤਾ ਜਾਵੇ, ਐਸਐਚਓ ਤੇ ਬਚਨ ਸਿੰਘ ਤੇ ਪਰਚਾ ਦਰਜ ਕੀਤਾ ਜਾਵੇ ਔਰ ਤੁਰੰਤ ਸਸਪੈਂਡ ਕੀਤਾ ਜਾਵੇ, ਗ੍ਰਿਫਤਾਰ ਕੀਤਾ ਜਾਵੇ। ਔਰ ਉਸ ਤੋਂ ਬਾਅਦ ਦੇ ਵਿੱਚ ਨਹੀਂ ਤਾਂ ਅਸੀਂ ਜਿਹੜਾ ਕਿ ਵੱਡਾ ਜਿਹੜਾ ਇੱਕ, ਕਿਉਂਕਿ ਚਾਹੇ ਗੱਲ ਬਲਦੇਵ ਸਿੰਘ ਪੰਨੂ ਦੀ ਕਰ ਲਈਏ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਦੀ, ਚਾਹੇ ਗੱਲ ਕਰ ਲਈਏ ਪਲਵਿੰਦਰ ਸਿੰਘ ਨੌਜਵਾਨ ਦੀ, ਉੱਨੀ ਸਾਲਾਂ ਦੇ ਬੱਚੇ ਦੀ, ਜਿੰਦੇ ਤੇ ਪੁਲਿਸ ਨੇ ਤਸ਼ੱਦਦ ਢਾਇਆ, ਸਿਰ 'ਚ ਛਿੱਤਰ ਮਾਰੇ, ਕਿਉਂਕਿ ਇਹ ਬੌਰੀਆ ਸਿੱਖ ਬਰਾਦਰੀ ਨਾਲ ਸੰਬੰਧ ਰੱਖਦਾ ਹੈ। ਉਹ ਮੈਂ ਕਹਿੰਦਾ ਵੱਡਿਆਂ ਦੇ ਗਲ ਪਾਓ। ਆ ਰੋਜ਼ ਗੈਂਗਸਟਰ ਧਮਕੀਆਂ ਦਿੰਦੇ ਨੇ, ਮੈਨੂੰ ਵੀ ਦਿੰਦੇ ਨੇ, ਚੰਨੀ ਨੂੰ ਦਿੰਦੇ ਨੇ। ਕਿਹੜਾ ਬੰਦਾ ਜਿਹਨੂੰ ਗੈਂਗਸਟਰ ਧਮਕੀਆਂ ਨਹੀਂ ਦਿੰਦੇ? ਆ ਜੀਰੇ 'ਚ ਨੱਬੇ ਪਰਸੈਂਟ ਲੋਕਾਂ ਤੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਯਾਰ, ਉਹਨਾਂ ਨੂੰ ਤਾਂ ਤੁਸੀਂ ਟਰੈਕ ਨਹੀਂ ਕਰ ਸਕਦੇ, ਉਹਨਾਂ ਨੂੰ ਫੜ ਨਹੀਂ ਸਕਦੇ। ਇੱਕ ਕੋਰੀਅਰ ਵਾਲਾ ਜਿਹਦੇ ਕੋਲ ਪਾਟਾ ਝੱਗਾ, ਜਿਹਦੇ ਕੋਲ ਪਾਟੀ ਟੀ-ਸ਼ਰਟ ਆ, ਤੁਸੀਂ ਉਹਦੇ ਸਿਰ 'ਚ ਛਿੱਤਰ ਮਾਰਦੇ ਹੋ। ਕਿਸੇ ਚੰਗੇ ਨੂੰ ਹੱਥ ਪਾਇਆ ਜੇ ਕਦੇ? ਔਰ ਅਸੀਂ ਆਸ ਕਰਦੇ ਹਾਂ, ਕਿਉਂਕਿ ਐਸਐਸਪੀ ਮੈਡਮ ਬਹੁਤ ਵਧੀਆ ਨੇ, ਇਹ ਕਾਰਵਾਈ ਜ਼ਰੂਰ ਕਰਨਗੇ। ਜੇ ਨਾ ਕਰੋਗੇ ਮੈਡਮ ਤੇ ਫਿਰ ਇਹ ਆ ਕਿ ਲੋਕਾਂ ਦੀ ਲੜਾਈ ਆ, ਲੜਾਂਗੇ। ਔਰ ਤਕੜੇ ਹੋ ਕੇ ਸਾਰੀਆਂ ਸਿੱਖ ਜਥੇਬੰਦੀਆਂ ਨੂੰ, ਸਾਰੀਆਂ ਬਰਾਦਰੀਆਂ ਨੂੰ ਬੇਨਤੀ ਕਰਦਾ ਕਿ ਅੱਜ ਇਸ ਬੌਰੀਏ ਭਰਾ ਨਾਲ, ਬੌਰੀਏ ਸਿੱਖ ਭਰਾ ਨਾਲ ਧੱਕਾ ਹੋਇਆ, ਅੱਜ ਇਸ ਗੁਰੂ ਦੇ ਸਿੱਖ ਨਾਲ ਧੱਕਾ ਹੋਇਆ, ਕੱਲ ਨੂੰ ਆਪਣੇ ਨਾਲ ਵੀ ਧੱਕਾ ਹੋਊਗਾ। ਅੱਜ ਇਹਨਾਂ ਦੀ ਪੱਗ ਲੱਥੀ ਹੈ, ਕੱਲ ਨੂੰ ਆਪਣੀ ਪੱਗ ਨੂੰ ਵੀ ਇਹ ਝਾੜੂ ਵਾਲੇ ਪੈਣਗੇ। ਇਸ ਕਰਕੇ ਮੈਂ ਦੋ ਦਿਨ ਦਾ ਸਮਾਂ ਦੇਣਾ ਐਸਐਸਪੀ ਮੈਡਮ ਨੂੰ, ਡੀਜੀਪੀ ਸਾਹਿਬ ਨੂੰ ਕਿ ਬਣਦੀ ਕਾਰਵਾਈ ਕੀਤੀ ਜਾਵੇ, ਉਹਨਾਂ ਮੁਲਾਜ਼ਮਾਂ ਤੇ ਪਰਚਾ ਦਰਜ ਕੀਤਾ ਜਾਵੇ। ਨਹੀਂ ਤਾਂ ਦੋ ਦਿਨਾਂ ਬਾਅਦ ਚਾਹੇ ਅਸੀਂ ਐਸਐਸਪੀ ਘੇਰੀਏ, ਚਾਹੇ ਡੀਐਸਪੀ ਘੇਰੀਏ, ਓਨਾ ਚਿਰ ਨਹੀਂ ਉੱਠਾਂਗੇ ਜਿੰਨਾ ਚਿਰ ਚਾਹੇ ਦਿਨ ਲੱਗੇ ਚਾਹੇ ਰਾਤ ਲਵੇ, ਜਿੰਨਾ ਚਿਰ ਉਹ ਦੋਸ਼ੀ ਫੜੇ ਨਹੀਂ ਜਾਂਦੇਗੇ। ਔਰ ਸਾਰਿਆਂ ਵੀਰਾਂ ਨੂੰ ਕਹਿਣਾ ਕਿ ਇਸ ਪ੍ਰਧਾਨ ਜੀ ਨੂੰ ਔਰ ਇਸ ਨੌਜਵਾਨ ਨੂੰ ਇਹਨੂੰ ਇਨਸਾਫ ਦਿਵਾਉਣ ਲਈ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਵੱਧ ਤੋਂ ਵੱਧ ਇਹਦੇ ਤੇ ਕਮੈਂਟ ਪਾਓ। ਔਰ ਉਹ ਦੋਵਾਂ ਦਿਨਾਂ ਬਾਅਦ ਜੇ ਨਹੀਂ ਕੋਈ ਗੱਲਬਾਤ ਹੁੰਦੀ ਤੇ ਹੁੰਮ ਹੁਮਾ ਕੇ ਪਹੁੰਚੋ ਤਾਂ ਕਿ ਇਸ ਇਹਨਾਂ ਪਰਿਵਾਰਾਂ ਨੂੰ ਇਨਸਾਫ ਦਿਵਾਇਆ ਜਾ ਸਕੇ। ਔਰ ਐਸਐਚਓ ਸ਼ਰਾਪੜ ਤੇ ਸ਼ਰਾਪੜ ਡੀਐਸਪੀ ਨੂੰ ਜਿਹੜਾ ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ। ਇੰਨਾ ਕੁਝ ਕਹਿੰਦਾ ਹੋਇਆ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਪਰਿਵਾਰ ਨੂੰ ਵਿਸ਼ਵਾਸ ਦਿਵਾਉਣਾ ਕਿ ਹਮੇਸ਼ਾ ਤੁਹਾਡੇ ਨਾਲ ਖੜੇ ਆ ਸਾਰੇ ਜਾਣੇ, ਔਰ ਤੁਹਾਡੇ ਤੇ ਕਦੀ ਵੀ ਚਾਹੇ ਜੀਰਾ ਸ਼ਹਿਰ ਹੋਵੇ ਚਾਹੇ ਕਿਤੇ ਹੋਵੇ, ਕਦੀ ਵੀ ਕਿਸੇ ਨਾਲ ਧੱਕਾ ਨਹੀਂ ਹੋਣ ਦਿਆਂਗੇ। ਹਮੇਸ਼ਾ ਹੱਕ ਅਤੇ ਸੱਚ ਦੀ ਲੜਾਈ ਲੜੀ ਆ, ਲੜਦੇ ਰਵਾਂਗੇ। ਇਹੋ ਜਿਹੇ ਜਿਹੜੇ ਵਰਦੀ ਦੇ ਵਿੱਚ ਗੁੰਡੇ ਨੇ ਝਾੜੂ ਵਾਲਿਆਂ ਦੇ, ਉਹਨਾਂ ਨੂੰ ਨੱਥ ਪਾ ਕੇ ਰਵਾਂਗੇ। ਧੰਨਵਾਦ।